ਪੰਜਾਬ ਗੁਰੂ ਪੀਰਾਂ ਦੀ ਧਰਤੀ ਹੈ ਤੇ ਸਰਬ ਸਾਂਝੀਵਾਲਤਾ ਦਾ ਸੰਦੇਸ਼ ਇਸ ਦੀ ਮਿੱਟੀ ਵਿੱਚ ਹੈ, ਇਸ ਦੀ ਫਿਜ਼ਾ ਦੇ ਵਿੱਚ ਹੈ। ਤਾਂ ਅੱਜ ਅਸੀਂ ਗੱਲ ਕਰਾਂਗੇ ਕਿ ਇੱਕ ਪਾਸੇ ਜਦੋਂ ਦਸੰਬਰ ਮਹੀਨੇ ਦੇ ਅੰਤ ਦੇ ਵਿੱਚ ਸ਼ਹਾਦਤਾਂ ਦਾ ਹਫ਼ਤਾ ਮਨਾਇਆ ਜਾਂਦਾ ਹੈ, ਸ਼ਹਾਦਤਾਂ ਦਾ ਸਫ਼ਰ ਦੇ ਵਿੱਚ ਸ਼ਰੀਕ ਹੋਇਆ ਜਾਂਦਾ ਹੈ, ਤਾਂ ਦੂਜੇ ਪਾਸੇ Christmas ਦੀਆਂ ਤਿਆਰੀਆਂ ਵੀ ਚੱਲਦੀਆਂ ਨੇ, ਉਹ ਵੀ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਆ ਗੁਰੂ ਪੀਰਾਂ ਦੇ ਆਸੇ ਅਨੁਸਾਰ, ਉਹਨਾਂ ਦੇ ਕਹੇ ਅਨੁਸਾਰ ਸਰਬ ਸਾਂਝੀਵਾਲਤਾ ਦੀ ਵਹਿਰ ਜਿਹੜੀ ਆ ਉਹ ਹਰ ਵੇਲੇ ਰਹਿੰਦੀ ਹੈ। ਤਾਂ ਇਸ ਆਸੇ ਨੂੰ ਮੁੱਖ ਰੱਖ ਕੇ ਜਿੱਥੇ ਇੱਕ ਪਾਸੇ ਸ਼ਹਾਦਤਾਂ ਦਾ ਹਫ਼ਤਾ ਮਨਾਇਆ ਜਾਂਦਾ ਹੈ, ਉਸ ਦੇ ਵਿੱਚ ਸਾਰੇ ਭਾਈਚਾਰੇ ਦੇ ਲੋਕ ਜਿਹੜੇ ਨੇ ਸ਼ਰੀਕ ਹੁੰਦੇ ਨੇ, ਅਤੇ ਦੂਜੇ ਪਾਸੇ Christmas ਦੀਆਂ ਤਿਆਰੀਆਂ ਹੁੰਦੀਆਂ ਨੇ। ਕੁਛ ਇਹੋ ਜਿਹਾ ਮਾਹੌਲ ਇਸ ਵੇਲੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਤਾਂ ਅਸੀਂ ਜਦੋਂ Christmas ਦੀ ਗੱਲ ਕਰਦੇ ਹਾਂ ਤਾਂ Christmas ਦੇ ਮੌਕੇ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਚਰਚ ਦੀ ਜੋ ਪੰਜਾਬ ਦਾ ਸਭ ਤੋਂ ਪੁਰਾਣਾ ਚਰਚ ਹੈ। ਅਤੇ ਜੇ ਪੰਜਾਬ ਦੇ ਸਭ ਤੋਂ ਪੁਰਾਣੇ ਚਰਚ ਦੀ ਗੱਲ ਕਰੀਏ ਤਾਂ ਪੰਜਾਬ ਦਾ ਸਭ ਤੋਂ ਪੁਰਾਣਾ ਚਰਚ ਜਿਹੜਾ ਅੰਗਰੇਜ਼ਾਂ ਦੀ ਆਮਦ ਤੋਂ ਬਾਅਦ ਹੀ ਬਣਿਆ ਹੋਏਗਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਕਿੱਥੇ ਹੋ ਸਕਦਾ ਹੈ। ਬਿਨਾਂ ਸ਼ੱਕ ਮਾਲਵਾ ਖੇਤਰ ਦੇ ਵਿੱਚ ਹੋਏਗਾ, ਕਿਉਂਕਿ ਮਾਝਾ ਅਤੇ ਦੁਆਬਾ ਤਾਂ ਬੜੀ ਦੇਰ ਬਾਅਦ ਜਿਹੜਾ ਅੰਗਰੇਜ਼ਾਂ ਦੇ ਕਬਜ਼ੇ ਵਿੱਚ ਆਏ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਠਾਰਾਂ ਸੌ ਉਨਤਾਲੀ ਤੱਕ ਰਿਹਾ, ਉਦੋਂ ਤੱਕ ਜਿਹੜਾ ਅੰਗਰੇਜ਼ ਉੱਧਰ ਨਹੀਂ ਝਾਕ ਸਕੇ ਸੀ, ਜਦੋਂ ਕਿ ਮਾਲਵਾ ਦੇ ਵਿੱਚ ਦੇਸੀ ਰਾਜਿਆਂ ਦੇ ਚੱਲਦਿਆਂ ਬਹੁਤ ਪਹਿਲਾਂ ਅੰਗਰੇਜ਼ਾਂ ਦੀ ਪਹੁੰਚ ਹੋ ਚੁੱਕੀ ਸੀ। ਤਾਂ ਇਸੇ ਕਰਕੇ ਜਿਹੜਾ ਪੰਜਾਬ ਦਾ ਸਭ ਤੋਂ ਪੁਰਾਣਾ ਚਰਚ ਹੈ ਉਹ ਮਾਲਵਾ ਦੇ ਦਿਲ ਬਠਿੰਡਾ ਦੇ ਵਿੱਚ ਹੈ। ਅੱਜ ਤੁਹਾਨੂੰ ਉਹ ਚਰਚ ਵਿਖਾਉਣ ਜਾ ਰਹੇ ਹਾਂ। ਮੇਰੇ ਸਹਿਯੋਗੀ ਸੁਖਮੰਦਰ ਤੁਹਾਨੂੰ ਦਿਖਾਉਣਗੇ ਕਿ ਇਹ ਚਰਚ ਦੀ ਕੋਈ ਪੰਜਾਹ ਫੁੱਟ ਤੋਂ ਵੱਧ ਉਚਾਈ ਵਾਲੀ ਇਮਾਰਤ ਹੈ ਜੋ ਬਠਿੰਡਾ ਜੰਕਸ਼ਨ ਦੇ ਏਰੀਏ ਦੇ ਵਿੱਚ ਹੈ। ਤਾਂ ਬਠਿੰਡਾ ਜੰਕਸ਼ਨ ਦਾ ਇਹ ਜਿਹੜਾ ਏਰੀਆ ਹੈ ਨਾ, ਇਹ ਜ਼ਿਆਦਾਤਰ ਆਪਾਂ ਕਹਿ ਲਈਏ ਕਿ ਇੱਥੇ ਜਿਹੜਾ ਅੰਗਰੇਜ਼ਾਂ ਦਾ ਏਰੀਆ ਸੀ, ਅੰਗਰੇਜ਼ਾਂ ਦੀ ਆਮਦ ਜਿਹੜੀ ਹੈ ਉਹ ਸਭ ਤੋਂ ਪਹਿਲਾਂ ਬਠਿੰਡਾ 'ਚ ਹੋਈ, ਲੁਧਿਆਣਾ 'ਚ ਹੋਈ, ਦੋ ਏਰੀਏ ਜਿਹੜੇ ਸਭ ਤੋਂ ਜ਼ਿਆਦਾ ਸੀ, ਅਤੇ ਅੰਮ੍ਰਿਤਸਰ ਦੇ ਵਿੱਚ ਬਾਅਦ ਵਿੱਚ ਹੋਈ। ਤਾਂ ਰਣਨੀਤਿਕ ਪੱਖੋਂ ਬਠਿੰਡਾ ਬਹੁਤ ਅਹਿਮ ਸੀ। ਤਾਂ ਜਿਹੜੇ ਚਰਚ ਤੁਹਾਨੂੰ ਵਿਖਾ ਰਿਹਾ, ਇਹ ਚਰਚ ਜਿਹੜਾ ਇੱਕ ਸੌ ਸੱਤਰ ਸਾਲ ਤੋਂ ਵੀ ਵੱਧ ਪੁਰਾਣਾ ਹੈ, ਜਾਣੀ ਅਠਾਰਾਂ ਸੌ ਬਵੰਜਾ ਦੇ ਵਿੱਚ ਇਹ ਚਰਚ ਦੀ ਇਮਾਰਤ ਜਿਹੜੀ ਉਹ ਬਣੀ। ਇਸ ਵੇਲੇ ਉੱਨੀ ਸੌ ਇਸ ਵੇਲੇ ਦੋ ਹਜ਼ਾਰ ਚੌਵੀ ਚੱਲ ਰਿਹਾ, ਅਠਾਰਾਂ ਸੌ ਬਵੰਜਾ ਦੇ ਵਿੱਚ ਇਹ ਜਿਹੜਾ ਚਰਚ ਬਠਿੰਡਾ ਦੇ ਵਿੱਚ ਅੰਗਰੇਜ਼ਾਂ ਦੇ ਵੱਲੋਂ ਬਣਾਇਆ ਗਿਆ। ਬ੍ਰਿਟਿਸ਼ ਐਮਪਾਇਰ ਦੇ ਤਹਿਤ ਉਸ ਵੇਲੇ ਮਾਲਵਾ ਖੇਤਰ ਆ ਚੁੱਕਿਆ ਸੀ, ਕਿਉਂਕਿ ਦੇਸੀ ਰਾਜਿਆਂ ਨੇ ਅੰਗਰੇਜ਼ਾਂ ਦੀ ਸ਼ਰਨ ਕਬੂਲ ਲਈ ਸੀ। ਤਾਂ ਇਸ ਦੇ ਚੱਲਦਿਆਂ ਜਿਹੜਾ ਇੱਥੋਂ ਦੇ ਇੱਥੇ ਅੰਗਰੇਜ਼ਾਂ ਦੀ ਪੈਠ ਬਣ ਚੁੱਕੀ ਸੀ। ਬਠਿੰਡਾ ਦੇ ਵਿੱਚ ਜੰਕਸ਼ਨ ਬਣਿਆ ਤਾਂ ਅੰਗਰੇਜ਼ਾਂ ਦੀ ਇੱਧਰ ਜ਼ਿਆਦਾ ਵੱਧ ਗਈ, ਤਾਂ ਬ੍ਰਿਟਿਸ਼ ਅੰਪਾਇਰ ਦੇ ਵਿੱਚ ਇਹ ਬਠਿੰਡਾ ਆਉਣ ਤੋਂ ਬਾਅਦ ਇੱਥੇ ਇਹ ਚਰਚ ਬਣਿਆ। ਮੈਥੋਡਿਸਟ ਚਰਚ ਹੈ ਇਹ, ਹਾਲਾਂਕਿ ਇੱਕ ਕੈਥੋਲਿਕ ਚਰਚ ਵੀ ਹੈ, ਉਹ ਵੀ ਇਸ ਏਰੀਏ 'ਚ ਹੈ। ਬਠਿੰਡਾ ਜੰਕਸ਼ਨ ਦੇ ਪਿਛਲੀ ਸਾਈਡ ਜਦੋਂ ਕਦੇ ਆਓ ਤਾਂ ਠੰਡੀ ਸੜਕ ਦਾ ਏਰੀਆ, ਠੰਡੀ ਸੜਕ ਦਾ ਏਰੀਆ ਉਹ ਏਰੀਆ ਜਿੱਥੇ ਅੰਗਰੇਜ਼ਾਂ ਦੇ ਪਰਿਵਾਰ, ਬ੍ਰਿਟਿਸ਼ ਜੋ ਅਧਿਕਾਰੀ ਇੱਥੇ ਰਹਿੰਦੇ ਸੀ, ਉਹਨਾਂ ਦੇ ਪਰਿਵਾਰ ਰਹਿੰਦੇ ਸੀ, ਉਹ ਖੁਦ ਰਹਿੰਦੇ ਸੀ, ਕਿਉਂਕਿ ਇੱਥੋਂ ਰੇਲ ਆਵਾਜਾਈ ਸੁਖਦ ਸੀ। ਔਰ ਰਣਨੀਤਿਕ ਪੱਖੋਂ ਬਠਿੰਡਾ ਜਿਹੜਾ ਹਰ ਕਾਲ ਦੇ ਵਿੱਚ ਬਹੁਤ ਅਹਿਮ ਰਿਹਾ, ਪੁਰਾਤਨ ਸਮੇਂ ਤੋਂ ਬਹੁਤ ਅਹਿਮ ਰਿਹਾ। ਬਠਿੰਡਾ ਦਾ ਕਿਲ੍ਹਾ ਇਸ ਚੀਜ਼ ਦਾ ਗਵਾਹ ਹੈ। ਤਰੈਣ ਦੀਆਂ ਲੜਾਈਆਂ, ਇਤਿਹਾਸਕ ਲੜਾਈਆਂ ਦਾ ਸੰਬੰਧ ਇਸ ਨਾਲ ਰਿਹਾ। ਤਾਂ ਇਹ ਚਰਚ, ਜਦੋਂ ਅਸੀਂ ਇਸ ਚਰਚ ਦੀ ਗੱਲ ਕਰਦੇ ਹਾਂ ਤਾਂ ਇੱਕ ਸੌ ਸੱਤਰ ਸਾਲ ਤੋਂ ਵੀ ਵੱਧ ਪੁਰਾਣਾ ਚਰਚ ਹੈ। ਇਸ ਵੇਲੇ ਇੱਥੇ Christmas ਦੀਆਂ ਤਿਆਰੀਆਂ ਵੀ ਚੱਲ ਰਹੀਆਂ ਨੇ ਔਰ ਜਿਹੜੇ ਸ਼ਰਧਾਲੂ ਨੇ ਉਹ ਹੁਣੇ ਤੋਂ ਇੱਥੇ ਆਮਦ ਸ਼ੁਰੂ ਹੋ ਚੁੱਕੀ ਹੈ। ਪ੍ਰੀਸਟ ਆਪਣਾ ਜਿਹੜਾ ਉਹ ਸੰਦੇਸ਼ ਦਿੰਦੇ ਨੇ। ਅੰਦਰ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ ਕਿ ਅੰਦਰ ਦੀਆਂ ਤਸਵੀਰਾਂ ਨੇ, ਹਰ ਚੀਜ਼ ਦੇ ਵਿੱਚ ਵਿਰਾਸਤ, ਪੁਰਾਤਨਤਾ ਝਲਕਦੀ ਹੈ। ਪਾਦਰੀ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਤੁਹਾਨੂੰ ਸੁਣਾਵਾਂਗੇ ਕਿ ਆਖਿਰ ਕਿੰਨਾ ਪੁਰਾਣਾ ਇਤਿਹਾਸ ਹੈ ਇਸ ਚਰਚ ਦਾ। ਤੁਸੀਂ ਉੱਪਰ ਦੇਖੋ, ਜੋ ਛੱਤ ਬਣੀ ਹੋਈ ਹੈ ਇਹ ਨਿਰਮਾਣ ਕਾਲ ਵੇਲੇ ਦੀ ਹੈ, ਯਾਨੀ ਕਹਿ ਲਓ ਇੱਕ ਸੌ ਸੱਤਰ ਸਾਲ ਤੋਂ ਵੀ ਵੱਧ ਪੁਰਾਣੀ ਹੈ। ਔਰ ਲੱਕੜੀ ਦੀਆਂ ਜਿਹੜੀਆਂ ਲਗਾ ਕੇ ਉਸ ਦੇ ਉੱਪਰ ਪੂਰੀ ਜਿਹੜੀ ਛੱਤ ਹੈ ਉਹ ਲੱਕੜੀ ਦੀਆਂ ਫੱਟੀਆਂ ਦੀ ਬਣੀ ਹੋਈ ਹੈ। ਹਾਲਾਂਕਿ ਉੱਪਰੋਂ ਜਿਹੜਾ ਪਹਿਲਾਂ ਸੀਮਿੰਟ ਦੀਆਂ ਟਾਈਲਾਂ ਨਾਲ ਢਕੀ ਹੋਈ ਸੀ, ਥੋੜ੍ਹੀ ਬਹੁਤ ਉੱਪਰੋਂ ਰਿਨੋਵੇਟ ਬਾਹਰਲੇ ਪਾਸਿਓਂ ਕੀਤਾ ਗਿਆ ਕਿ ਉਸ ਦੇ ਉੱਪਰ ਟੀਨ ਪਾਇਆ ਗਿਆ ਤਾਂ ਕਿ ਪਾਣੀ ਨਾ ਲੱਗੇ। ਪਰ ਬਾਵਜੂਦ ਇਸ ਦੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਮੈਂ ਮੇਰੇ ਸਹਿਯੋਗੀ ਨੂੰ ਕਹੂੰਗਾ ਕਿ ਥੋੜ੍ਹਾ ਹੇਠਾਂ ਇਹ ਚੀਜ਼ ਫਰਨੀਚਰ ਦਿਖਾਉਣ ਦੇ ਉੱਪਰ ਹੈ ਕਿ ਫਰਨੀਚਰ ਜਿਹੜਾ ਉਸੇ ਸਮੇਂ ਦਾ ਹੈ। ਫਰਨੀਚਰ ਤੁਸੀਂ ਦੇਖ ਸਕਦੇ ਹੋ ਕਿ ਪੁਰਾਤਨ ਕਾਲ ਦਾ ਸੌ ਸੱਤਰ ਸਾਲ ਪੁਰਾਣਾ ਇਹ ਫਰਨੀਚਰ ਅਤੇ ਅੰਦਰ ਦੇ ਸਾਰੇ ਜਿਹੜੇ ਦ੍ਰਿਸ਼ ਨੇ ਉਹ ਸਾਰੇ ਉਸ ਸਮੇਂ ਦੇ ਨੇ, ਯਾਨੀ ਅਠਾਰਾਂ ਸੌ ਬਵੰਜਾ ਦੇ ਵਿੱਚ ਜਦੋਂ ਇਸ ਚਰਚ ਦਾ ਨਿਰਮਾਣ ਹੋਇਆ। ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਜਿਸ ਤਰ੍ਹਾਂ ਇਹ ਹੈ ਲੈਕਚਰ ਸਟੈਂਡ ਹੈ ਸਟੈਂਡ ਹੈ ਜਿੱਥੇ ਪਵਿੱਤਰ ਬਾਈਬਲ ਪਈ ਹੋਈ ਹੈ ਅਤੇ ਇਹ ਪਿਓਰ ਪਿੱਤਲ ਦਾ ਹੈ, ਕਾਫੀ ਹੈਵੀ ਹੈ। ਇਹ ਸਾਰੀਆਂ ਚੀਜ਼ਾਂ ਅੰਗਰੇਜ਼ੀ ਕਾਲ ਦੀਆਂ ਨੇ, ਬ੍ਰਿਟਿਸ਼ ਅੰਪਾਇਰ ਵੇਲੇ ਦੀਆਂ ਨੇ। ਇੱਧਰੋਂ ਜਿਹੜੇ ਇਹ ਚੀਜ਼ਾਂ ਨੇ ਆਪਣੇ ਆਪ ਇਹ ਸਾਰਾ ਚੀਜ਼ ਬਿਆਨ ਕਰਦੇ ਨੇ ਕਿੰਨੇ ਮਜ਼ਬੂਤੀ ਦੇ ਨਾਲ ਇਹ ਚੀਜ਼ਾਂ ਬਣੀਆਂ ਹੋਈਆਂ ਨੇ ਕਿ ਇੱਕ ਸੌ ਸੱਤਰ ਸਾਲ ਬਾਅਦ ਵੀ ਇਹਦੇ 'ਚ ਕੁਛ ਵੀ ਪੁਰਾਣਾ ਨਹੀਂ ਲੱਗਦਾ। ਅਤੇ ਅੰਦਰ ਜਦੋਂ ਅਸੀਂ ਪ੍ਰੇ ਵਾਲੇ ਪਾਸੇ, ਪ੍ਰੀਸਟ ਵਾਲੇ ਪਾਸੇ ਤਸਵੀਰਾਂ ਵਿਖਾਈਏ ਤਾਂ ਇਹ ਜਿਹੜਾ ਫਰਨੀਚਰ ਹੈ, ਫਰਨੀਚਰ ਤੁਸੀਂ ਦੇਖੋ ਕਿ ਜਦੋਂ ਤੁਸੀਂ ਹੂਬਹੂ ਇਸ ਚੀਜ਼ ਨੂੰ ਦੇਖਦੇ ਹੋ ਤਾਂ ਕਿਤੋਂ ਵੀ ਇਹ ਨਹੀਂ ਲੱਗਦਾ ਕਿ ਇਸ ਫਰਨੀਚਰ ਦੀ ਬਣਾਵਟ ਤੋਂ ਕਿ ਇਹ ਇੰਨਾ ਪੁਰਾਣਾ ਹੋਏਗਾ। ਅਤੇ ਤੁਸੀਂ ਪ੍ਰੇ ਸਥਲ ਦੇ ਵਿੱਚ ਅੰਦਰੋਂ ਹੀ ਦਿਖਾਵਾਂਗੇ ਕਿ ਪ੍ਰੀਸਟ ਇੱਥੇ ਮੌਜੂਦ ਨੇ ਅਤੇ ਇਹਨਾਂ ਨਾਲ ਵੀ ਗੱਲ ਕਰਾਂਗੇ। ਅਤੇ ਇਹਨਾਂ ਦੀ ਜਿਹੜੀ ਚੇਅਰ ਹੈ, ਉਹ ਵੀ ਇਹ ਕਿਹਾ ਜਾਂਦਾ ਕਿ ਇਹ ਚੇਅਰ ਉਦੋਂ ਤੋਂ, ਜਦੋਂ ਤੋਂ ਚਰਚ ਦਾ ਨਿਰਮਾਣ ਹੋਇਆ, ਉਦੋਂ ਤੋਂ ਹੀ ਇੱਥੇ ਇਸੇ ਤਰ੍ਹਾਂ ਮੌਜੂਦ ਹੈ। ਅੱਜ ਵੀ ਜੋ ਪ੍ਰੀਸਟ ਅਨਿਲ ਜੀ ਨੇ, ਉਹ ਇੱਥੇ ਬੈਠਦੇ ਨੇ, ਬਿਰਾਜਮਾਨ ਹੁੰਦੇ ਨੇ। ਤਾਂ ਇੱਧਰ ਜਿਹੜਾ ਪ੍ਰੇ ਦਾ ਮੇਨ ਅਸਥਾਨ ਹੈ ਜੀ, ਅਲਟਰ ਇਸ ਨੂੰ ਕਹਿੰਦੇ ਨੇ। ਅਤੇ ਇੱਥੋਂ ਦੀਆਂ ਤਸਵੀਰਾਂ ਤੁਸੀਂ ਦੇਖੋ, ਰੂਹ ਨੂੰ ਸਕੂਨ ਦੇਣ ਵਾਲੀਆਂ ਨੇ ਕਿ ਇੱਕ ਇੰਨਾ ਪੁਰਾਤਨ ਚਰਚ ਪੰਜਾਬ ਦੇ ਵਿੱਚ ਜੋ ਅੱਜ ਵੀ ਮੌਜੂਦ ਹੈ। ਵੱਡੇ ਤੋਂ ਵੱਡੇ ਅੰਗਰੇਜ਼ ਅਧਿਕਾਰੀ ਜਦੋਂ ਵੀ ਇੱਥੇ ਆਉਂਦੇ ਸੀ ਤਾਂ ਇੱਥੇ ਪ੍ਰੇ ਕਰਦੇ ਸੀ। ਇਹ ਜਿਹੜਾ ਸਥਾਨ ਹੈ, ਇਤਿਹਾਸਕ ਪੱਖੋਂ ਬਹੁਤ ਅਹਿਮ ਹੈ, ਧਾਰਮਿਕ ਪੱਖੋਂ ਅਹਿਮ ਹੈ, ਇਤਿਹਾਸ ਪੱਖੋਂ ਬਹੁਤ ਅਹਿਮ ਹੈ। ਇੱਧਰਲੇ ਪਾਸੇ ਜਿਹੜਾ ਏਰੀਆ ਹੈ, ਇਹ ਬੈਲ ਜੋ ਹੈ, ਇਹ ਪਾਦਰੀ ਸਾਹਿਬ ਦੱਸਣਗੇ ਕਿ ਸਾਰਾ ਕੁਛ ਕੀ ਹੈ। ਅਤੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ
ਇਸ ਦੇ ਇਸ ਪਾਸੇ ਚਰਚ ਦਾ ਬੈਲ ਟਾਵਰ ਹੈ।
ਕਿ ਅਕਸਰ ਮਤਲਬ ਜਦੋਂ ਪ੍ਰੇ ਦਾ ਸਮਾਂ ਹੁੰਦਾ ਸੀ ਤਾਂ ਉਸ ਵੇਲੇ ਜਿਹੜਾ ਕੇਅਰ ਟੇਕਰ ਸੀ, ਉਹ ਉਹ ਇਸ ਅੰਦਰ ਜਾ ਕੇ ਪ੍ਰੇ ਤੋਂ ਪਹਿਲਾਂ ਬੈਲ ਵਜਾਉਂਦਾ ਸੀ।
ਦੇ ਵੇਲੇ ਬੈਲ ਜਿਹੜੀ ਆ ਉਸ ਤੋਂ ਪਹਿਲਾਂ ਲਗਾਈ ਜਾਂਦੀ ਹੈ।
ਉਹ ਪਾਦਰੀ ਸਾਹਿਬ ਦੱਸਣਗੇ ਕਿ ਕਿਵੇਂ ਹੁੰਦਾ ਸੀ। ਅਸੀਂ ਜ਼ਰੂਰ ਅੰਦਰੋਂ ਜ਼ਰੂਰ ਦਿਖਾਵਾਂਗੇ ਕਿ ਇਹ ਬੈਲ ਜਿਹੜੀ ਹੈ ਕਿਸ ਤਰ੍ਹਾਂ ਦੀ ਹੈ, ਕਿਵੇਂ ਵੱਜਦੀ ਸੀ। ਇਹ ਇਸ ਦੇ ਕੁੰਡਾ ਲੱਗਿਆ ਹੋਇਆ, ਤੁਸੀਂ ਸਾਰੇ ਚੀਜ਼ਾਂ ਦੇਖ ਸਕਦੇ ਹੋ ਉੱਪਰ।
ਥੋੜਾ ਜ਼ੋਰ ਨਾਲ ਬੋਲੋ।
ਤਾਂ ਇਹ ਜਿਹੜੀ ਬੈਲ ਸੀ, ਆਮ ਕਰਕੇ ਪ੍ਰੇ ਤੋਂ ਪਹਿਲਾਂ ਵਜਾਈ ਜਾਂਦੀ ਸੀ। ਪਾਦਰੀ ਸਾਹਿਬ ਇਸ 'ਤੇ ਵਿਸਥਾਰ ਨਾਲ ਦੱਸ ਦੇਣਗੇ ਸਾਨੂੰ। ਅੰਦਰ ਦੀਆਂ ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅਠਾਰਾਂ ਸੌ ਬਵੰਜਾ ਦੇ ਵਿੱਚ ਜਦੋਂ ਇਸ ਦਾ ਨਿਰਮਾਣ ਹੋਇਆ ਸੀ, ਉਸ ਵੇਲੇ ਦਾ ਸਾਰਾ ਕੁਛ ਅੰਦਰੋਂ ਉਵੇਂ ਸੰਭਾਲ ਕੇ ਰੱਖਿਆ ਹੋਇਆ, ਫਰਨੀਚਰ ਤੋਂ ਲੈ ਕੇ ਹੋਰ ਚੀਜ਼ਾਂ, ਇੱਥੋਂ ਤੱਕ ਕਿ ਜਿਹੜੇ ਬਿਜਲੀ ਸਵਿੱਚ ਨੇ ਉਹ ਵੀ ਪੁਰਾਣੇ ਸਵਿੱਚ ਉਸੇ ਤਰ੍ਹਾਂ ਸੰਭਾਲ ਕੇ ਰੱਖੇ ਹੋਏ ਨੇ। ਹਾਲਾਂਕਿ ਉਸ ਵੇਲੇ ਬਿਜਲੀ ਨਹੀਂ ਸੀ, ਪਰ ਉਸ ਤੋਂ ਬਾਅਦ ਤੋਂ ਬਾਅਦ ਜਦੋਂ ਬਿਜਲੀ ਦੀ ਇੱਥੇ ਆਮਦ ਹੁੰਦੀ ਹੈ ਤਾਂ ਉੱਨੀ ਸੌ ਕੁਛ ਵਰ੍ਹਿਆਂ ਦੇ ਵਿੱਚ, ਤਾਂ ਉਸ ਵੇਲੇ ਦੇ ਜਿਹੜੇ ਪਹਿਲੇ ਸਵਿੱਚ ਸੀ ਉਹ ਉਸੇ ਤਰ੍ਹਾਂ ਮੌਜੂਦ ਨੇ। ਤਾਂ ਪਾਦਰੀ ਸਾਹਿਬ ਨਾਲ ਗੱਲ ਕਰਦੇ ਹਾਂ।
ਹਾਂਜੀ ਸਾਹਿਬ, ਇਹ ਚਰਚ ਜਿਹੜਾ ਹੈ ਇਹਦੇ ਬਾਰੇ ਕੁਝ ਜਾਣਕਾਰੀ ਕੀ ਹੈ ਤੁਹਾਡੇ ਕੋਲ?
ਚਰਚ ਜਿਹੜਾ ਹੈ ਜੀ, ਇਹ ਅਠਾਰਾਂ ਸੌ ਬਵੰਜਾ ਦਾ ਹੈ।
ਜੀ।
ਮੈਂ ਜੂਨ ਦੋ ਹਜ਼ਾਰ ਪੰਦਰਾਂ ਤੋਂ ਇੱਥੇ ਮੈਥੋਡਿਸਟ ਚਰਚ ਦੀ ਅਗਵਾਈ ਦੇ ਹੇਠ ਮੈਨੂੰ ਇੱਥੇ ਭੇਜਿਆ ਗਿਆ ਹੈ ਔਰ ਇਹ ਮੈਥੋਡਿਸਟ ਚਰਚ ਦੀ ਅਗਵਾਈ ਦੇ ਹੇਠ ਇਹ ਚਰਚ ਚੱਲ ਰਿਹਾ ਹੈ।
ਜੀ। ਜੀ।
ਔਰ ਜਿਹੜੀ ਇਹਦੀ ਬਣਤਰ ਹੈ, ਬਣਾਵਟ ਹੈ, ਤੁਸੀਂ ਵੇਖ ਹੀ ਲਈ ਹੈ। ਔਰ ਇਹ ਅਠਾਰਾਂ ਸੌ ਬਵੰਜਾ ਦਾ ਕਿਹਾ ਜਾਂਦਾ ਹੈ ਕਿਉਂਕਿ ਅਸਲ ਦੇ ਵਿੱਚ ਜਿਹੜਾ ਚਰਚ ਹੈ ਇਹ ਪਵਿੱਤਰ ਬਾਈਬਲ ਦੇ ਤਹਿਤ ਤਿੰਨ ਤਰ੍ਹਾਂ ਦਾ ਚਰਚ ਹੈ। ਇੱਕ ਚਰਚ ਜਿਹੜਾ ਬਿਲਡਿੰਗ ਦੇ ਰੂਪ ਦੇ ਵਿੱਚ ਅਸੀਂ ਵੇਖ ਰਹੇ ਹਾਂ, ਜਿਹਦੇ ਵਿੱਚ ਲੋਕ ਆ ਕੇ ਇਬਾਦਤ ਕਰ ਰਹੇ ਨੇ। ਇੱਕ ਚਰਚ ਜਿਹੜਾ ਪਰਮੇਸ਼ਵਰ ਦੇ ਲੋਕ ਨੇ ਔਰ ਉਹਨਾਂ ਨੂੰ ਕਲੀਸਿਆ ਦੇ ਰੂਪ ਦੇ ਵਿੱਚ ਪਰਮੇਸ਼ਵਰ ਦਾ ਚਰਚ ਜਿਹੜਾ ਹੈ ਉਹ ਕਿਹਾ ਗਿਆ ਹੈ। ਤੀਸਰਾ ਚਰਚ ਜਿਹੜਾ ਹੈ ਉਹ ਕਿ ਅਸੀਂ ਪ੍ਰਭੂ ਦੀ ਦੇਹ ਹੈ ਔਰ ਪ੍ਰਭੂ ਦੀ ਦੇਹ ਹੋਣ ਦੇ ਨਾਤੇ ਜਦੋਂ ਅਸੀਂ ਮਿਲ ਕੇ ਇਕੱਠੇ ਬੈਠ ਕੇ ਆਰਾਧਨਾ ਕਰਦੇ ਹਾਂ ਤਾਂ ਉਹ ਅਸਲ ਦੇ ਵਿੱਚ ਲਿਵਿੰਗ ਚਰਚ ਹੈ। ਔਰ ਇੱਕ ਚਰਚ ਉਹ ਜਿਹੜਾ ਪ੍ਰਭੂ ਯੀਸ਼ੂ ਮਸੀਹ ਜਦੋਂ ਦੁਬਾਰਾ ਧਰਤੀ ਤੇ ਆਉਣਗੇ ਔਰ ਉਹਨਾਂ ਦੇ ਲੋਕ ਉਹਨਾਂ ਦੇ ਨਾਲ ਉਠਾਲੇ ਜਾਣਗੇ ਔਰ ਪ੍ਰਭੂ ਉਹਨਾਂ ਦੇ ਲਈ ਰਹਿਣ ਦੇ ਲਈ ਨਵਾਂ ਆਕਾਸ਼, ਨਵੀਂ ਧਰਤੀ ਉਹਨਾਂ ਨੂੰ ਜਿਹੜਾ ਹੈ ਮਿਲੇਗੀ ਔਰ ਪ੍ਰਭੂ ਦੇ ਲੋਕ ਸਦਾ ਉੱਤੇ ਪ੍ਰਭੂ ਦੀ ਵਡਿਆਈ ਕਰਨਗੇ। ਸੋ ਤਿੰਨੇ ਚਰਚ ਜਿਹੜੇ ਨੇ ਉਹਨਾਂ ਦੀ ਮਹੱਤਤਾ ਬਹੁਤ ਜਿਹੜੀ ਹੈ ਇਹ ਜ਼ਰੂਰੀ ਹੈ ਜਾਣਨਾ।
ਹਾਂਜੀ ਸਾਹਿਬ, ਅ, ਅਸੀਂ ਪੁੱਛਣਾ ਚਾਹਾਂਗੇ ਕਿ ਇਤਿਹਾਸਕ ਪੱਖੋਂ ਇਸ ਚਰਚ ਦੀ ਬਹੁਤ ਮਹੱਤਤਾ ਹੈ ਕਿਉਂਕਿ ਸਭ ਤੋਂ ਪੁਰਾਣਾ ਚਰਚ ਅ, ਪੰਜਾਬ ਦਾ ਕਿਹਾ ਜਾ ਸਕਦਾ ਹੈ।
ਇੱਕ
ਇਹ ਇਹਦੇ ਜਿਹੜੇ ਇਹ ਇੱਕ ਬੈਲ ਲੱਗੀ ਹੈ, ਕਾਲ ਬੈਲ, ਉਸ ਦਾ ਕੀ ਮਹੱਤਵ ਹੈ, ਕਿਵੇਂ ਕਦੋਂ ਵਜਾਈ ਜਾਂਦੀ ਹੈ?
ਇਹ ਬੈਲ ਜਿਹੜੀ ਹੈ ਜੀ ਅਸਲ ਦੇ ਵਿੱਚ ਜਦੋਂ ਵੀ ਸਾਡੀ ਚਰਚ ਵਰਸ਼ਿਪ ਸਟਾਰਟ ਹੁੰਦੀ ਹੈ ਐਤਵਾਰ ਦੇ ਦਿਨ, ਔਰ ਉਸ ਤੋਂ ਪਹਿਲਾਂ ਜਿਹੜੀ ਇਹ ਚਰਚ ਦੀ ਬੈਲ ਦਿੱਤੀ ਜਾਂਦੀ ਹੈ ਔਰ ਉਹਦੇ ਵੀ ਕਾਰਨ ਨੇ ਕਿਉਂਕਿ ਜੇ ਤੁਸੀਂ ਪੂਰੀ ਚਰਚ ਦੀ ਬਣਾਵਟ ਵੇਖੀ ਹੈ ਤਾਂ ਚਰਚ ਦੇ ਜਿਹੜੇ ਗੁੰਬਦ ਨੇ ਉਹ ਇਸ ਗੱਲ ਦਾ ਇਸ਼ਾਰਾ ਕਰਦੇ ਨੇ ਕਿ ਪਰਮੇਸ਼ਵਰ ਜਿਹੜਾ ਹੈ ਉਹ ਸਵਰਗ ਦੇ ਵਿੱਚ ਵਿਰਾਜਮਾਨ ਹੈ ਔਰ ਉਹ ਆਪਣੇ ਲੋਕਾਂ ਦੇ ਉੱਤੇ, ਧਰਤੀ ਦੇ ਉੱਤੇ ਪੂਰਨ ਧਿਆਨ ਰੱਖਦਾ ਹੈ। ਜ਼ਿੰਦਾ ਪਰਮੇਸ਼ਵਰ ਆਕਾਸ਼ ਅਤੇ ਜ਼ਮੀਨ ਦਾ ਖਾਲਿਕ ਤੇ ਮਾਲਿਕ ਹੈ ਔਰ ਇਹਦੇ ਜਿਹੜੇ ਗੁੰਬਦ ਨੇ ਉਹ ਇਸ ਗੱਲ ਦਾ ਪ੍ਰਤੀਕ ਨੇ ਕਿ ਪਰਮੇਸ਼ਵਰ ਸਵਰਗ ਦੇ ਵਿੱਚ ਹੈ। ਔਰ ਜਿਹੜੀ ਬੈਲ ਜਿਹੜੀ ਹੈ ਇਸ ਕਰਕੇ ਇਹ ਦਿੱਤੀ ਜਾਂਦੀ ਹੈ ਕਿ ਬੈਲ ਦੇਣ ਦਾ ਮਤਲਬ ਹੈ ਕਿ ਪਾਦਰੀ ਸਾਹਿਬ ਜਿਹੜੇ ਨੇ ਉਹ ਚਰਚ ਦੇ ਵਿੱਚ ਪਹੁੰਚ ਚੁੱਕੇ ਨੇ ਔਰ ਜਿਹੜੇ ਚਰਚ ਦੇ ਆਲੇ ਦੁਆਲੇ ਲੋਕ ਜਿਹੜੇ ਰਹਿ ਰਹੇ ਨੇ ਔਰ ਜਿਹੜੇ ਖੁਦਾ ਦੀ ਇਬਾਦਤ ਕਰਨਾ ਮੰਗਦੇ ਨੇ ਉਹਨਾਂ ਦੇ ਲਈ ਕਾਲ ਜਾਂਦੀ ਹੈ ਕਿ ਚਰਚ ਜਿਹੜਾ ਹੈ ਉਹ ਸ਼ੁਰੂ ਹੋਣ ਵਾਲਾ ਹੈ ਔਰ ਲੋਕ ਆਪਣੇ ਘਰ ਤੋਂ ਜਿਹੜਾ ਹੈ ਉਹ ਚੱਲ ਪੈਂਦੇ ਨੇ। ਔਰ
ਅੱਛਾ ਅ, ਜੀ, ਜਦੋਂ ਮਤਲਬ ਪਹਿਲਾਂ ਆਪਾਂ ਕਹਿ ਲਈਏ ਅ, ਚਰਚ ਬਣਾਇਆ ਗਿਆ, ਜਦੋਂ ਅ, ਬ੍ਰਿਟਿਸ਼ ਲੋਕ ਇੱਥੇ ਰਹਿੰਦੇ ਸੀਗੇ, ਉਹਨਾਂ ਦੀ ਆਪਣੀ ਇਹ ਬਸਤੀ ਸੀ, ਤਾਂ ਉਸ ਵੇਲੇ ਅ, ਇੰਡੀਅਨ ਤਾਂ ਇੱਧਰ ਅਲਾਊਡ ਨਹੀਂ ਸੀਗੇ। ਤਾਂ ਅ, ਮਤਲਬ ਪਹਿਲਾਂ ਕਿੰਨੇ ਕੁ ਪਾਦਰੀ ਇਸ ਚਰਚ ਦੇ ਰਹੇ ਜਿਹੜੇ ਬ੍ਰਿਟਿਸ਼ ਅ, ਸੀਗੇ? ਬਾਅਦ ਦੇ ਵਿੱਚ ਤਾਂ ਚਲੋ ਇੰਡੀਅਨ ਸ਼ੁਰੂ ਹੋ ਗਏ ਉੱਨੀ ਸੌ ਸੰਤਾਲੀ ਤੋਂ ਬਾਅਦ, ਤਾਂ ਉਹ ਕਿੰਨੇ ਕੁ ਗਿਣਤੀ ਹੋ ਸਕਦੀ ਉਹਨਾਂ ਦੀ, ਕਿੰਨੇ ਕੁ ਹੋਣਗੇ?
ਜੀ। ਇਹ ਪਹਿਲਾਂ ਤਾਂ ਜਿਹੜੇ ਇਹ ਚਰਚ ਜਿਹੜੇ ਬਣੇ ਨੇ, ਕੁਝ ਚਰਚ ਬਾਰ੍ਹਵੀਂ ਸ਼ਤਾਬਦੀ ਦੇ ਵਿੱਚ, ਕੁਝ ਚਰਚ ਜਿਹੜੇ ਨੇ ਉਹ ਪੰਦਰ੍ਹਵੀਂ ਸ਼ਤਾਬਦੀ ਦੇ ਵਿੱਚ ਔਰ ਕੁਝ ਚਰਚ ਨੇ ਜਿਹੜੇ ਅਠਾਰ੍ਹਵੀਂ ਸ਼ਤਾਬਦੀ ਦੇ ਵਿੱਚ ਬਣੇ ਨੇ।
ਹੂੰ। ਇਸ ਇਸ ਚਰਚ ਦੀ ਗੱਲ।
ਹਾਂ, ਇਹ ਚਰਚ ਜਿਹੜਾ ਹੈ ਇਹ ਅਠਾਰ੍ਹਵੀਂ ਸ਼ਤਾਬਦੀ ਦੇ ਵਿੱਚ ਜਿਹੜਾ ਬਣਿਆ ਔਰ ਜੇ ਤੁਸੀਂ ਚਰਚ ਦੀ ਪੂਰੀ ਬਣਤਰ ਵੇਖੋਗੇ ਤਾਂ ਪੂਰਨ ਤੁਹਾਨੂੰ ਇਹ ਚਰਚ ਜਿਹੜਾ ਉੱਪਰੋਂ ਵੀ ਕ੍ਰਾਸ ਦੀ ਮਾਨਿੰਦ ਨਜ਼ਰ ਆਏਗਾ।
ਓਕੇ
ਹਾਂਜੀ, ਔਰ ਇਹ ਬ੍ਰਿਟਿਸ਼ ਸਮੇਂ ਜਿਹੜੇ ਨੇ ਉਹਨਾਂ ਦੇ ਆਪਣੇ ਜਿਹੜੇ ਸੀਗੇ ਪਾਦਰੀ ਸਾਹਿਬਾਨ ਉਹਨਾਂ ਦੇ ਨਾਲ ਆਏ ਸਨ ਔਰ ਉਹਨਾਂ ਦੇ ਰਾਹੀਂ ਚਰਚ ਜਿਹੜਾ ਸੀਗਾ ਚਲਾਇਆ ਗਿਆ। ਪਰ ਮੈਥੋਡਿਸਟ ਚਰਚ ਜਦੋਂ ਪੂਰਨਤਾ ਆਪਣਾ ਕੰਮ ਕਰ ਰਿਹਾ, ਉੱਨੀ ਸੌ ਛੱਤੀ ਤੋਂ ਬਾਅਦ ਮੈਥੋਡਿਸਟ ਚਰਚ ਜਿਹੜਾ ਹੈ ਮੈਥੋਡਿਸਟ ਚਰਚ ਇੰਡੀਆ ਦੇ ਨਾਂ ਦੇ ਨਾਲ ਜਾਣਿਆ ਗਿਆ, ਕਿਉਂਕਿ ਮੈਥੋਡਿਸਟ ਚਰਚ ਦੀ ਅਗਵਾਈ ਦੇ ਹੇਠ ਇਹ ਇੰਡੀਪੈਂਡੈਂਟ ਤੌਰ ਦੇ ਉੱਤੇ ਉਹਨਾਂ ਦੀ ਅਗਵਾਈ 'ਚ ਪਾਦਰੀ ਸਾਹਿਬ ਭੇਜੇ ਜਾ ਰਹੇ ਨੇ ਔਰ ਮੈਨੂੰ ਵੀ ਭੇਜਿਆ ਗਿਆ। ਔਰ ਤੁਸੀਂ ਰੋਲ ਕਾਲ ਵੀ ਵੇਖ ਸਕਦੇ ਜੇ, ਉੱਨੀ ਸੌ ਪੰਜਾਹ ਦਾ ਰੋਲ ਕਾਲ ਸਾਡੇ ਕੋਲ ਜਿਹੜਾ ਇਸ ਵੇਲੇ ਮੌਜੂਦ ਹੈ।
ਜੀ, ਬਿਲਕੁਲ, ਉੱਨੀ ਸੌ ਪੰਜਾਹ ਤੱਕ ਦਾ, ਹਾਂਜੀ ਜੀ।
ਪਿੱਛੇ ਵੀ ਜਿਹੜਾ ਰਿਕਾਰਡ ਹੈ ਉਹ ਜਿਹੜਾ ਹੈ ਉਹ ਰਜਿਸਟਰ ਦੇ ਵਿੱਚ ਜਿਹੜੇ ਨੇ ਉਹ ਸਾਡੇ ਚਰਚ ਦੇ ਜਿਹੜੇ ਸਾਡੀ ਹੈੱਡ ਅਥਾਰਟੀ ਉਹਨਾਂ ਦੇ ਕੋਲ ਪਏ ਨੇ।
ਅੱਛਾ, ਇੱਥੇ ਮਤਲਬ ਪੁਰਾਤਨ ਚੀਜ਼ਾਂ ਨੂੰ ਬੜਾ ਸੰਭਾਲ ਕੇ ਰੱਖਿਆ ਗਿਆ ਹੈ ਅਤੇ ਕਹਿ ਲਈਏ ਇੱਕ ਸੌ ਸੱਤਰ ਸਾਲ ਪੁਰਾਣੀਆਂ ਚੀਜ਼ਾਂ ਉਸੇ ਤਰ੍ਹਾਂ ਮਤਲਬ ਬਰਕਰਾਰ ਨੇ।
ਔਰ
ਇਹਦੇ ਪਿੱਛੇ ਕੀ ਰਾਜ ਹੈ?
ਇਹ ਸਾਡੀ ਵੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਚਰਚ ਦੀ ਕਿਸੇ ਵੀ ਚੀਜ਼ ਦੇ ਨਾਲ ਜ਼ਿਆਦਾ ਅਸੀਂ ਕੋਈ ਛੇੜਛਾੜ ਨਾ ਕਰੀਏ, ਕਿਉਂਕਿ ਇਹ ਪੁਰਾਤਨ ਚਰਚ ਹੋਣ ਦੇ ਨਾਤੇ ਸਾਡੇ ਲਈ ਮਾਣ ਦੀ ਵੀ ਗੱਲ।
ਕੁਛ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਸਾਨੂੰ ਤੁਸੀਂ ਦਿਖਾ ਸਕਦੇ ਹੋ ਨਾਲ ਨਾਲ, ਕਿਹੜੀ ਕਿਹੜੀ ਚੀਜ਼ ਕਿਵੇਂ ਹੈ ਕੈਮਰੇ ਦੇ ਅੱਗੇ, ਕਿ ਕਿੰਨੀਆਂ ਚੀਜ਼ਾਂ ਪੁਰਾਤਨ
ਹਾਂਜੀ ਜੀ, ਸਾਡੇ ਕੋਲ ਪੁਰਾਣੇ ਜਿਹੜੇ ਤੁਸੀਂ ਜਿੰਨੇ ਵੀ ਹੈ ਇਹ ਫਰਨੀਚਰ ਵਗੈਰਾ ਵੇਖ ਰਹੇ ਜੇ, ਇਹ ਇਹ ਵੀ ਪੁਰਾਣਾ ਹੀ ਉਸ ਸਮੇਂ ਦਾ।
ਵਿੱਚ ਜੀ।
ਬੈਂਚਸ ਜਿਹੜੇ ਨੇ ਉਹ ਵੀ ਪੁਰਾਣੇ ਨੇ। ਸਾਡੇ ਕੋਲ ਇਮਰਸ਼ਨ ਟੱਬ ਹੈ। ਇਸ ਵੇਲੇ ਅਸੀਂ Christmas ਟਰੀ ਦੇ ਜਿਹੜਾ ਹੈ ਉਹ ਹੇਠ ਉਹਨੂੰ ਅਸੀਂ ਰੈਪ ਕੀਤਾ ਹੈ ਸਿਲਵਰ ਰੋਲ ਦੇ ਨਾਲ।
ਉਹ ਹਾਂਜੀ, ਅੱਛਾ ਜੀ
ਅਸਲ ਦੇ ਵਿੱਚ ਹੁਣ ਇਹਦੀ ਵਰਤੋਂ ਜਿਹੜੀ ਹੈ ਵਰਤੋਂ ਦੇ ਵਿੱਚ ਨਹੀਂ ਹੈ, ਪਰ ਸ਼ੁਰੂ ਦੇ ਵਿੱਚ ਜਦੋਂ ਇਹ ਪੁਰਾਤਨ ਚਰਚ ਸੀਗੇ ਉਦੋਂ ਇਹ ਇਮਰਸ਼ਨ ਟੱਬ ਜਿਹੜਾ ਸੀਗਾ ਚਰਚ ਦੀ ਐਂਟਰੀ ਦੇ ਵੇਲੇ ਜਿਹੜਾ ਸੀਗਾ ਮੇਨ ਐਂਟਰੀ ਦੇ ਵਿੱਚ ਐਂਟਰਸ 'ਚ ਪਿਆ ਹੁੰਦਾ ਸੀ।
ਜੀ।
ਔਰ ਅਕਸਰ ਇਸ ਨੂੰ ਜਿਹੜਾ ਹੈ ਇਹ ਬੱਚਿਆਂ ਨੂੰ ਜਿਹੜਾ ਹੈ ਬੈਪਟਿਜ਼ਮ ਦੇ ਲਈ ਜਿਹੜਾ ਹੈ ਔਰ ਉਹਦੇ ਲਈ ਇਹਦਾ ਇਸਤੇਮਾਲ ਜਿਹੜਾ ਸੀਗਾ ਕੀਤਾ ਜਾਂਦਾ ਸੀਗਾ।
ਜੀ। ਅੱਛਾ, ਇਹ ਫਰਨੀਚਰ ਦੀ ਗੱਲ ਕਰੀਏ, ਇਹ ਵੀ ਉਸ ਵੇਲੇ ਦਾ ਜੀ?
ਇਹ ਥੋੜ੍ਹੀ ਦੇਰ ਬਾਅਦ ਹੁਣ ਸਾਡੇ ਤੋਂ ਯਾਨੀ ਇਹ ਡਾਈਸ ਜਿਹੜੀ ਹੈ ਇਹ ਵੀ ਬਹੁਤ ਪੁਰਾਣੀ ਹੈ।
ਨਹੀਂ, ਇਹ ਇਹ ਵਾਲਾ ਜੀ। ਜੀ
ਪਿੱਛੇ ਤੁਸੀਂ ਉਹ ਲੈਕਟਨ ਵੇਖ ਰਹੇ ਜੀ, ਉਹ ਪ੍ਰੋਪਰ ਬਰਾਸ ਦੀ ਹੈ ਜੀ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ। ਬਹੁਤ ਸਮੇਂ ਪਹਿਲਾਂ ਕਿ ਪਿਆਨੋ ਸੀਗਾ, ਪਰ ਉਹ ਇਹ ਸਾਡੇ ਆਉਣ ਤੋਂ ਪਹਿਲਾਂ ਜਿਹੜਾ ਹੈ ਉਹ ਦੀਮਕ ਨੂੰ ਜਿਹੜਾ ਸੀਗਾ ਉਹਨੂੰ ਲੱਗ ਗਿਆ। ਉਸ ਨੂੰ ਸੰਭਾਲਣ ਦੀ ਤਾਂ ਬਹੁਤ ਕੋਸ਼ਿਸ਼ ਕੀਤੀ ਗਈ ਪਰ ਉਸਨੂੰ ਸੰਭਾਲ ਨਹੀਂ ਪਾ ਪਏ।
ਠੀਕ ਹੈ ਜੀ ਜੀ
ਲੇਕਿਨ ਉਹ ਵੀ ਇਹ ਵਿਟਨੈਸ ਬਾਕਸ ਹੈ ਹਾਂਜੀ। ਚਰਚ ਫਾਦਰ ਦੀ ਅਸਲ ਦੇ ਵਿੱਚ ਚਰਚ ਫਾਦਰ ਆਪਣੇ ਜਿਹੜੇ ਵਿਟਨੈਸ ਬਾਕਸ ਤੋਂ ਪ੍ਰੀਚ ਕਰਦੇ ਨੇ।
ਜੀ।
ਚਰਚ ਨੂੰ ਤੁਸੀਂ ਇਸ ਤਰ੍ਹਾਂ ਸਮਝ ਸਕਦੇ ਹੋ ਕਿ ਚਰਚ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਇੱਕ ਅਦਾਲਤ ਦੀ ਮਾਨਿੰਦ ਹੈ ਨਾ ਜੀ।
ਹਜ਼ਾਰ ਦੀ, ਠੀਕ ਹੈ
ਹਾਂਜੀ, ਇਹ ਪਰਮੇਸ਼ਵਰ ਜਿਹੜਾ ਵਾ ਇਸ ਚਰਚ ਦਾ ਜਿਹੜਾ ਹੈ ਪ੍ਰੋਪਰ ਮਾਲਿਕ ਹੈ।
ਜੀ।
ਐਜ਼ ਅ ਪਾਦਰੀ ਇਹ ਸਾਨੂੰ ਜਦੋਂ ਇੱਥੇ ਅਪੁਆਇੰਟ ਕੀਤਾ ਗਿਆ ਤਾਂ ਚਰਚ ਫਾਦਰ ਜਦੋਂ ਪ੍ਰੀਚ ਕਰਨਗੇ, ਪ੍ਰੋਪਰ ਕਲੀਸਿਆ ਜਿਹੜੀ ਹੈ ਉਹ ਸ਼ਾਂਤੀ ਦੇ ਨਾਲ ਸੁਣੇਗੀ।
ਜੀ। ਜੀ।
ਔਰ ਜਦੋਂ ਕਲੀਸਿਆ ਦੇ ਲੋਕ ਅਗਵਾਈ ਕਰਨਗੇ ਗੀਤ, ਭਜਨ, ਦੁਆ, ਪ੍ਰਾਰਥਨਾ ਦੇ ਵਿੱਚ, ਉਦੋਂ ਚਰਚ ਪ੍ਰੀਸਟ ਜਿਹੜਾ ਹੈ ਉਹ ਜਿਹੜਾ ਹੈ ਉਹਨਾਂ ਨੂੰ ਸੁਣਨਗੇ ਜੀ। ਇਸ ਤਰੀਕੇ ਨਾਲ ਇਹ ਕੰਮ ਜਿਹੜੇ ਚਰਚ ਵਰਸ਼ਿਪ ਚੱਲਦੀ ਹੈ।
ਜੀ, ਤਾਂ ਇਹ ਸਨ ਪ੍ਰੀਸਟ ਅਨਿਲ ਜੀ ਜੋ ਇਸ ਚਰਚ ਬਾਰੇ ਜਾਣਕਾਰੀ ਦੇ ਰਹੇ ਸਨ। ਇੱਧਰ ਪਾਸਟਰ ਰੋਲ ਲੱਗਾ ਹੈ, ਤੁਸੀਂ ਦੇਖ ਸਕਦੇ ਹੋ। ਇਹ ਉੱਨੀ ਸੌ ਪੰਜਾਹ ਤੋਂ ਬਾਅਦ ਹੈ, ਜਦੋਂ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਅਤੇ ਐਮ ਸੀ ਮਾਰਟਿਨ ਉਸ ਵੇਲੇ ਜਿਹੜੇ ਸੀ ਪਾਸਟਰ ਰੋਲ ਅਨੁਸਾਰ ਪਹਿਲੇ ਪਾਦਰੀ ਸੀ। ਹਾਲਾਂਕਿ ਇਸ ਤੋਂ ਪਹਿਲਾਂ ਬ੍ਰਿਟਿਸ਼ ਪਾਦਰੀ ਹੋਇਆ ਕਰਦੇ ਸਨ, ਜਿਸ ਤਰ੍ਹਾਂ ਵਰਤਮਾਨ ਪਾਸਟਰ ਦੱਸ ਰਹੇ ਨੇ ਕਿ ਉਹ ਇੰਗਲਿਸ਼ ਰੂਲਾਂ ਅਨੁਸਾਰ, ਜਿਸ ਤਰ੍ਹਾਂ ਜੋ ਕ੍ਰਿਸਚੀਅਨਿਟੀ ਦੇ ਰੂਲ ਨੇ ਉਹਨਾਂ ਅਨੁਸਾਰ ਇਸ ਚਰਚ ਨੂੰ ਚਲਾਉਂਦੇ ਸੀ। ਪਰ ਚਰਚ ਦੀ ਵਿਰਾਸਤ ਨੂੰ ਜਿਵੇਂ ਸੰਭਾਲ ਕੇ ਰੱਖਿਆ ਹੋਇਆ ਹੈ, ਉਹ ਸ਼ਲਾਘਾਯੋਗ ਹੈ ਕਿ ਇੱਕ ਸੌ ਸੱਤਰ ਸਾਲ ਤੋਂ ਬਾਅਦ ਵੀ ਇਹ ਚਰਚ ਜਿਹੜਾ ਉਹ ਉਸੇ ਤਰ੍ਹਾਂ ਬਾਦਸਤੂਰ। ਇਹ ਬਿਜਲੀ ਦੇ ਸਵਿੱਚ ਤੁਸੀਂ ਵੇਖ ਸਕਦੇ ਹੋ। ਇਹ ਪਾਸਟਰ ਦੇ ਦੱਸਣ ਅਨੁਸਾਰ ਉੱਨੀ ਸੌ ਪੈਂਹਠ ਦੇ ਵਿੱਚ ਲੱਗੇ ਸੀ, ਕਿਉਂਕਿ ਜਦੋਂ ਅੰਗਰੇਜ਼ਾਂ ਦੀ ਇੱਥੇ ਐਂਟਰੀ ਹੋਈ ਸੀ, ਜਦੋਂ ਇਹ ਚਰਚ ਬਣਿਆ ਸੀ, ਉਸ ਵੇਲੇ ਬਿਜਲੀ ਤਾਂ ਨਹੀਂ ਸੀ, ਪਰ ਜਿਵੇਂ ਜਿਵੇਂ ਚੀਜ਼ਾਂ ਆਉਂਦੀਆਂ ਗਈਆਂ, ਬਿਜਲੀ ਆਉਂਦੀ ਗਈ, ਤਾਂ ਉਹ ਅੱਗੇ ਉਸ ਨੂੰ ਥੋੜ੍ਹਾ ਆਧੁਨਿਕ ਰੂਪ ਦਿੱਤਾ ਜਾਂਦਾ ਰਿਹਾ। ਹੁਣ ਵੀ ਕਾਫੀ ਚੀਜ਼ਾਂ ਆਧੁਨਿਕ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ, ਪਰ ਬੇਸਿਕ ਜੋ ਸਟਰਕਚਰ ਹੈ ਚਰਚ ਦਾ, ਜੋ ਬੇਸਿਕ ਸਟਰਕਚਰ ਹੈ ਉਹ ਤੁਸੀਂ ਦੇਖ ਸਕਦੇ ਹੋ, ਉਹ ਉਹੀ ਪੁਰਾਤਨ ਹੈ, ਇੱਕ ਸੌ ਸੱਤਰ ਸਾਲ ਪੁਰਾਣਾ ਹੈ। ਔਰ ਲੱਕੜ ਦੀ ਵਰਤੋਂ ਸਭ ਤੋਂ ਜ਼ਿਆਦਾ ਕੀਤੀ ਗਈ ਹੈ, ਭਾਵੇਂ ਉਹ ਚਰਚ ਦੀ ਛੱਤ ਦੀ ਗੱਲ ਕਰੀਏ ਅਤੇ ਜਾਂ ਫਿਰ ਹੇਠਲੇ ਫਰਨੀਚਰ ਦੀ ਗੱਲ ਕਰੀਏ, ਜਿਸ ਤਰ੍ਹਾਂ ਡਾਈਸ ਵਗੈਰਾ ਹੋਰ ਬਣੇ ਹੋਏ ਨੇ, ਉਹ ਜਿਹੜੇ ਨੇ ਉਹ ਉਸੇ ਤਰ੍ਹਾਂ ਸ਼ਾਨਦਾਰ ਤਰੀਕੇ ਦੇ ਨਾਲ ਲੱਗੇ ਹੋਏ ਨੇ ਅੰਦਰ। ਇਹ ਚੀਜ਼ ਜਿਹੜੀ ਹੈ ਕਾਫੀ ਮਤਲਬ ਹੈਰਾਨ ਕਰਦੀ ਹੈ ਕਿ ਇੱਕ ਸੌ ਸੱਤਰ ਸਾਲ ਬਾਅਦ ਵੀ ਸਾਰਾ ਫਰਨੀਚਰ ਜਿਹੜਾ ਉਹ ਉਸੇ ਤਰ੍ਹਾਂ ਮੌਜੂਦ ਹੈ। ਇੱਕ ਵਾਰ ਤੁਹਾਨੂੰ ਬਾਹਰੋਂ ਇੱਕ ਵਾਰ ਫਿਰ ਸਾਰੀ ਇਮਾਰਤ ਦਿਖਾ ਦਈਏ ਇਸ ਗਿਰਜਾ ਘਰ ਦੀ, ਤਾਂ ਮੈਂ ਮੇਰੇ ਸਹਿਯੋਗੀ ਨੂੰ ਕਹੂੰਗਾ ਕਿ ਦਿਖਾਵੇ ਕਿਸ ਤਰ੍ਹਾਂ ਇਹ ਕਹਿ ਲਈਏ ਕਰੀਬ ਪੌਣੇ ਦੋ ਸੌ ਸਾਲ ਬਾਅਦ ਵੀ ਇਮਾਰਤ ਜਿਹੜੀ ਹੈ ਸ਼ਾਨ ਦੇ ਨਾਲ ਮੌਜੂਦ ਹੈ। ਇਹ ਇਮਾਰਤ ਗਿਰਜਾ ਘਰ ਦੀ, ਜੇ ਆ ਕਹਿ ਲਈਏ ਪੰਜਾਬ ਦਾ ਸਭ ਤੋਂ ਪੁਰਾਣਾ ਗਿਰਜਾ ਘਰ, ਇਹ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਮੌਜੂਦ ਹੈ। ਬਠਿੰਡਾ 'ਚ ਕਿਉਂ? ਕਿਉਂਕਿ ਅੰਗਰੇਜ਼ਾਂ ਦੀ ਸਭ ਤੋਂ ਪਹਿਲਾਂ ਐਂਟਰੀ ਜਿਹੜੀ ਹੈ ਪੰਜਾਬ ਦੇ ਵਿੱਚ ਮਾਲਵਾ ਖਿੱਤੇ ਤੋਂ ਹੋਈ ਸੀ। ਤਾਂ ਇਹ ਜਿਹੜਾ ਏਰੀਆ ਬਠਿੰਡਾ ਰੇਲਵੇ ਜੰਕਸ਼ਨ ਦਾ ਏਰੀਆ, ਜਿਸ ਦੇ ਆਸ-ਪਾਸ ਬਾਕਾਇਦਾ ਅੰਗਰੇਜ਼ਾਂ ਦੀ ਬਸਤੀ ਸੀ, ਅੰਗਰੇਜ਼ ਪਰਿਵਾਰ ਜਿਹੜੇ ਸੀ ਉਹ ਰਹਿੰਦੇ ਸੀ। ਤਾਂ ਇਹ ਅੱਜ ਦੀ ਇਸ ਵਿਜ਼ਿਟ ਦੇ ਵਿੱਚ ਤੁਹਾਨੂੰ ਦਿਖਾਈ ਉਹ ਇਮਾਰਤ ਜੋ ਪੰਜਾਬ ਦੀ ਇੱਕ ਅਨਮੋਲ ਧਰੋਹਰ ਵੀ ਹੈ, ਇੱਕ ਧਰਮ ਦੇ ਲੋਕਾਂ ਦੇ ਦੀ ਸ਼ਰਧਾ ਦਾ ਕੇਂਦਰ ਵੀ ਹੈ। ਅਗਲੇ ਕਿਸੇ ਹੋਰ ਵਿਜ਼ਿਟ ਦੇ ਵਿੱਚ ਕਿਸੇ ਹੋਰ ਥਾਂ ਵਿਜ਼ਿਟ ਕਰਾਂਗੇ, ਤੁਹਾਨੂੰ ਕਿਸੇ।